ਜਿਹੜਾ ਫੋਰਚਨਰ ਗੱਡੀ ਨੂੰ ਟਿਪਰ ਨੇ ਠੋਕ ਦਿੱਤਾ ਹੋਇਆ ਭਾਰੀ ਨੁਕਸਾਨ ਫੋਰਚਨਰ ਚਾਲਕ ਦਾ ਮਸਾ ਹੀ ਹੋਇਆ ਬਚਾ ਇਕੱਠੇ ਲੋਕਾਂ ਨੇ ਦੁਰਘਟਨਾਵਾਂ ਦਾ ਕਾਰਨ ਬਨੜੇ ਬਾਈਪਾਸ ਤੇ ਟ੍ਰੈਫਿਕ ਸਿਗਨਲ ਲਗਾਉਣ ਦੀ ਕੀਤੀ ਮੰਗ ਅਮਰਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਬਬਰੀ ਬਾਈਪਾਸ ਤੇ ਅੱਜ ਫਿਰ ਇੱਕ ਦੁਰਘਟਨਾ ਹੋਈ ਜਿੱਥੇ ਗੁਰਦਾਸਪੁਰ ਤੋਂ ਬਟਾਲਾ ਜਾ ਰਹੀ ਫੋਰਚਨਰ ਕਾਰ ਨੂੰ ਨਬੀਪੁਰ ਸਾਈਡ ਤੋਂ ਆੜੇ ਟਿਪਰ ਚਾਲਕ ਨੇ ਟੱਕਰ ਮਾਰ ਦਿੱਤੀ ਹਾਲਾਂਕਿ ਦੁਰਘਟਨਾ ਵਿੱਚ ਕਾਰ ਚਾਲਕ ਲੱਖਾਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ ਪਰ ਉਸਦੀ ਕਾਰ ਦਾ ਕਾਫੀ ਨੁਕਸਾਨ ਹੋ ਗਿਆ ਟਿਪਰ ਚਾਲਕ ਲੋਕਾਂ ਨੂੰ ਇਕੱਠਾ ਹੁੰਦੇ ਦੇਖ ਕੇ ਮੋਕੇ ਤੋਂ ਫਰਾਰ ਹੋ ਗਿਆ ਇਕੱਠੇ ਹੋਏ ਲੋਕਾਂ ਨੇ ਮੰਗ ਕੀਤੀ ਕਿ ਬਬਰੀ ਬਾਈਪਾਸ ਤੇ ਜੋ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਹਨ ਉਥੇ ਚੁਰਾਹਾ ਵਿੱਚ ਟ੍ਰੈਫਿਕ ਸਿਗਨਲ ਲਗਾਏ ਜਾਣ ਤਾਂ ਜੋ ਘਟਨਾਵਾਂ ਤੋਂ ਬਚਾਅ ਹੋ ਸਕੇ ਲਖਣਾ ਜੀ ਆਪਣੇ ਗਰਦਾਸਪੁਰ ਵਾਲੀ ਸਾਈਡ ਤੋਂ ਬਟਾਲੇ ਜਾਂਦੇ ਆ ਸੀ ਮੈਂ ਤੇ ਉਧਰੋਂ ਆਪਣੇ ਟਰੱਕ ਆਇਆ ਬੜੀ ਸਪੀਡ ਤੇ ਲਿਆ ਕੇ ਉੱਤੇ ਚਾੜਦਾ ਸਾਡੇ ਅਸੀਂ ਬਿਲਕੁਲ ਸਲੋ ਸੀ ਮੈਂ ਡਿਪਰ ਵੀ ਦਿੱਤਾ ਪਰ ਉਹਨਾਂ ਟਰੱਕ ਵਾਲੇ ਸਿੱਧਾ ਉੱਤੇ ਲਿਆ ਕੇ ਚਾੜਿਆ ਜੀ ਤੇ ਅੰਦਰ ਪੁਲਸ ਨੇ ਅੰਦਰ ਵੜਿਆ ਸੀ ਇਹਨੂੰ ਲੈ ਕੇ ਤੇ ਮੈਨੂੰ ਬਾਹਰ ਕੋਈ ਨਹੀਂ ਆਨਾ ਫਰਸਟ ਏਡ ਕੁਝ ਨਹੀਂ ਦਿੱਤੀ ਤੇ ਉਹ ਧੋੜ ਵੀ ਗਿਆ ਉਹਨਾਂ ਦੇ ਕਮਰੇ ਦੇ ਵਿੱਚ ਆਪ ਹੀ ਗੱਡੀ ਦਾ ਨੁਕਸਾਨ ਜੀ 5-6 ਲੱਖ ਦਾ 50 ਲੱਖ ਦੀ ਗੱਡੀ ਆ ਜੀ ਫੋਰਚੂਨਰ ਸਾਰੀ ਅੱਗੋਂ ਪੂਰੀ ਟੁੱਟ ਗਈ ਜੀ ਇਹ ਤਾਂ ਮੈਂ ਤੁਹਾਨੂੰ ਅੱਜ ਜਿਹੜਾ ਐਕਸੀਡੈਂਟ ਹੋਇਆ ਤੁਸੀਂ ਵੇਖਿਆਗੇ ਇੱਕ ਇੱਕ ਇਹਦੇ ਨਾਲ ਨਾਲ ਹੀ ਇੱਕ ਹੋਰ ਐਕਸੀਡੈਂਟ ਹੋ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਫੋਰਚੂਨਰ ਗੱਡੀ ਲਖਨਨਾ ਦਾ ਵਿਅਕਤੀ ਇੱਕ ਮੁੰਡਾ ਨੌਜਵਾਨ ਉਹ ਲੈ ਕੇ ਬਟਾਲੀ ਨੂੰ ਜਾ ਰਿਹਾ ਸੀਗਾ ਵਿਆਹ ਸਾਦੀ ਸੀ। ਔਰ ਦੂਸਰੀ ਸਾਈਡ ਤੋਂ ਜਿਹੜਾ ਕੋਰੀਡੋਰ ਰੋਡ ਹੈਗਾ ਉਧਰੋਂ ਇੱਕ ਟਿਪਰ ਆ ਰਿਹਾ ਦੋਨਾਂ ਦੀ ਆਪਸ ਵਿੱਚ ਜੜੀ ਹੈ ਇਹ ਟੱਕਰ ਹੋਈ ਹੈ ਜਿਦੇ ਵਿੱਚ ਜਿਦੇ ਵਿੱਚ ਫੋਰਚੂਨਰ ਦਾ ਭਾਰੀ ਨੁਕਸਾਨ ਹੋਇਆ। ਮੈਂ ਸਮਝਦਾ ਕਿ ਲਗਭਗ ਜਿਹੜਾ 5-6 ਲੱਖ ਰੁਪਏ ਦਾ ਉਹਨਾਂ ਦਾ ਜਿਹੜਾ ਫੋਸ ਉਹਨਾਂ ਦਾ ਨੁਕਸਾਨ ਹੋਇਆ ਨਵੀਂ ਗੱਡੀ ਸੀ ਔਰ ਮੈਂ ਖਾਸ ਕਰਕੇ ਪਿਛਲੇ ਟਾਈਮ ਦੇ ਵਿੱਚ ਵੀ ਮੈਂ ਹੀ ਨਹੀਂ ਸਕੋ ਬਹੁਤ ਸਾਰੇ ਸਾਡੇ ਭਰਾ ਤੇ ਜਿਹੜੇ ਆਗੇ ਮੀਡੀਆ ਦੇ ਮਾਧਮ ਰਾਹੀਂ ਸੋਸ਼ਲ ਮੀਡੀਆ ਦੇ ਮਾਧਮ ਰਾਹੀਂ ਇਸ ਗੱਲ ਨੂੰ ਟਾਈਮ ਟੂ ਟਾਈਮ ਜਿਹੜੇ ਚੱਕਦੇ ਰਹੇ ਨੇ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਬਾਰ-ਬਾਰ ਐਕਸੀਡੈਂਟ ਹੋ ਰਹੇ ਨੇ ਬਹੁਤ ਸਾਰੀਆਂ ਗੱਡੀਆਂ ਦੇ ਨੁਕਸਾਨ ਹੁੰਦੇ ਨੇ ਕਈ ਜਾਨਾਂ ਤੇ ਜਾਨਾਂ ਦੇ ਵੀ ਨੁਕਸਾਨ ਹੋਏ ਨੇ ਬਹੁਤ ਸਾਰੀਆਂ ਐਕਸੀਡੈਂਟਾਂ ਦੇ ਵਿੱਚ ਭਾਰੀ ਝੋਟਾ ਵੀ ਕਈਆਂ ਦੇ ਲੱਗੀਆਂ ਸੋ ਸਮੇਂ-ਸਮੇਂ ਦੇ ਮੁਤਾਬਕ ਲੋਕਾਂ ਨੇ ਇਸ ਚੀਜ਼ ਦੀ ਜਿਹੜੀ ਆ ਡਿਮਾਂਡ ਕੀਤੀ ਕਿ ਇੱਥੇ ਟ੍ਰਾਫਿਕ ਸਿਗਨਲ ਜਿਹੜਾ ਲੱਗਣਾ ਚਾਹੀਦਾ ਇੱਥੇ ਭਾਰੀ ਟ੍ਰਾਫਿਕ ਸਿਗਨਲ ਦੀ ਜਿਹੜੀ ਆ ਡਿਮਾਂਡ ਹੈਗੀ ਕਿਉਂਕਿ ਬਾਰ-ਬਾਰ ਲੋਕਾਂ ਦੇ ਨੁਕਸਾਨ ਹੋ ਰਹੇ ਨੇ ਭਾਰੀ ਗੱਡੀਆਂ ਦੇ ਨੁਕਸਾਨ ਹੋ ਰਹੇ ਨੇ ਇਤੋਂ ਤੱਕ ਕਿ ਜਾਨਾਂ ਵੀ ਜਾ ਸਕਦੀਆਂ ਨੇ ਮੈਂ ਪੰਜਾਬ ਸਰਕਾਰ ਨੂੰ ਵੀ ਇਹ ਆਪਣੇ ਮਾਨ ਸਰਕਾਰ ਜਿਹੜੀ ਹੈ ਮੌਜੂਦਾ ਸਰਕਾਰ ਸਾਡੀ ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਇਸ ਜਿਹੜਾ ਇਹ ਬਬਰੀ ਨਾਕਾ ਹੈਗਾ ਮਸੀਹ ਚੌਂਕ ਇਸ ਜਗ੍ਹਾ ਦੇ ਉੱਤੇ ਟ੍ਰਾਫਿਕ ਸਿਗਨਲ ਜੜਾ ਲਵਾ ਕੇ ਤੇ ਲੋਕਾਂ ਦੀ ਸੁੱਖ ਸੁਵਿਧਾ ਦੀ ਸੁੱਖ ਸੁਵਿਧਾ ਦੇ ਕੇ ਸਹੂਲਤ ਦੇ ਕੇ ਲੋਕਾਂ ਨੂੰ ਟ੍ਰਾਫਿਕ ਸਿਗਨਲ ਦੇ ਬੰਦਨ ਦੇ ਵਿੱਚ ਬੰਨਿਆ ਜਾਵੇ ਤਾਂ ਜੋ ਵੱਡੇ ਲੈਵਲ ਤੇ ਜਿਹੜੇ ਨੁਕਸਾਨ ਹੋ ਰਹੇ ਨੇ ਉਹ ਨੁਕਸਾਨਾਂ ਤੋਂ ਬਚਿਆ ਜਾ ਸਕੇ ਮੈਂ ਐਸਈ ਸਤਵਿੰਦਰ ਸਿੰਘ ਬਬਰੀ ਨਾਕਾ ਹਾਈਟ ਰੋਡ ਬਾਈਪਾਸ ਇੱਕ ਟਿਪਰ ਆ ਰਹੀ ਕਲਰੋਸਾਹਰ ਤੋਂ ਗਰਦਾਸਪੁਰ ਸਾਹਰ ਤੋਂ ਆ ਰਹੀ ਫਾਰਚੂਨਰ ਗੱਡੀ ਉਨੀ ਮੈਂ ਮੌਕੇ ਦੇ ਆਕੇ ਖੜਾ ਸੀ ਟੱਕਰ ਹੋ ਗਈ ਆ ਜਦੋਂ ਮੈਂ ਜਾ ਕੇ ਵੇਖਿਆ ਮੁੰਡੇ ਨੂੰ ਗੱਡੀ ਵਾਲ ਕਾਰ ਵਾਲੇ ਨੂੰ ਕਾਰ ਦਾ ਇਨਸਾਨ ਜਲਾ ਹੋ ਗਿਆ ਹਰਜਿੰਦਰ ਦਾਸ ਉਹਨੂੰ ਫਸਲ ਦਵਾਈ ਆਪਾਂ ਪੀਬਰ ਠੀਕ ਆ ਬਚਾਅ ਵਾਲਾ ਸਾਡੇ ਨੇ ਕੋਈ ਗੱਡੀ ਦੀ ਕੋਈ ਸ਼ਾਰੀ ਨਹੀਂ ਗਈ ਵੀ ਜਿਹੜਾ ਡਰਾਈਵਰ ਸੀ ਟੁੱਪੜ ਵਾਲਾ ਉਹ ਮੈਂ ਫੜ ਲਿਆ ਸੀ ਭਾਲਿਆ ਸੀ ਕੋਲ ਜਦੋਂ ਮੈਂ ਅੰਦਰ ਬੰਦੇ ਖਿਆ ਕਰਕੇ ਅੰਦਰ ਖਿਆ ਇਹਨੂੰ ਮੈਂ ਉਹ ਜਦੋਂ ਸਾਰੇ ਬੰਦੇ ਦੇਖ ਕੇ ਤੇ ਉਹ ਡਰਦਾ ਇਹਦਾ ਕੋਈ ਪਿੱਛੇ ਹੋ ਕੇ ਭੱਜ ਗਿਆ ਆਯੋ ਅਗੇ ਥਾਣੇ ਤੋਂ ਕੋ ਕਰਦੇ ਹੀ ਕਰਦੇ